ਲੈ ਵੀ ਮਿੱਤਰੋ, ਆਪਾਂ ਨਾ ਜਮਾ ਬਾਈ ਘੱਗਰ ਦੇ ਕੰਢੇ ਤੇ ਖੜੇ ਆ, ਠੀਕ ਆ। ਇੱਧਰ ਜ਼ਮੀਨਾਂ ਨੇ, ਇੱਧਰ ਘੱਗਰ ਆ ਤੇ ਆਹ ਰਸਤਾ ਬਾਈ ਨਾਲੀ ਚ ਉਤਰਦਾ। ਆਪਾਂ ਬਾਜ ਨੂੰ ਇਹ ਚ ਵੀ ਤਾਰ ਦਾਂਗੇ। ਚੱਲ ਬਾਜ ਉਤਰੀਏ, ਚੱਲ ਦੇਖੀ ਚੱਲਿਓ ਬਾਈ, ਇਹ ਚ ਵੀ ਉਤਰ ਜੂ ਤੇ ਆਪਾਂ ਉੱਤੇ ਸਵਾਰ ਆ। ਚੱਲ ਹੌਲੀ ਹੌਲੀ ਚੱਲ ਚੱਲ, ਆਪਾਂ ਜਮਾ ਖਤਰਿਆਂ ਨਾਲ ਹੀ ਖੇਡਦੇ ਆ, ਪਰ ਆਪਾਂ ਇਹਨੂੰ ਤਾਰਾਂਗੇ। ਚੱਲ ਬਾਜ ਹੌਲੀ ਹੌਲੀ, ਠੀਕ ਆ। ਇੱਥੋਂ ਪਤਾ ਲੱਗਦਾ ਵੀ ਘੋੜੇ ਦੇ ਬ੍ਰੇਕ ਆ, ਵੀ ਬ੍ਰੇਕ ਕਿੱਥੇ ਹੁੰਦੇ ਨੇ। ਜਮਾ ਐ ਹੌਲੀ ਹੌਲੀ ਉਤਰੂ, ਐ ਨਾ ਨਾ ਮੈਨੂੰ ਡਿੱਗ ਇਹ। ਸਾਹਮਣੇ ਦੇਖ ਲਓ ਬਾਈ, ਨਾਲੀ ਆ, ਠੀਕ ਆ। ਬਾਹਲੇ ਬੰਦੇ ਪਰੜੀਆਂ ਤੇ ਕਹਿੰਦੇ ਅਸੀਂ ਪਰੜੀਆਂ ਤੇ ਚਲਾ ਦਿੰਨੇ ਆ, ਤੇ ਆਹ ਦੇਖੋ ਮਿੱਤਰੋ, ਆਪਾਂ ਘੱਗਰ ਚਲਾਤਾ ਜਮਾ, ਠੀਕ ਆ, ਜਮਾ ਨੀਵਾਂ। ਤੇ ਐਵੇਂ ਐਵੇਂ ਬਾਈ ਸਾਰੇ ਥਾਂ ਤੇ ਲਾਇਆ ਹੋਇਆ, ਇਹ ਨਹੀਂ ਹੈਗਾ ਵੀ ਕਿਤੇ ਆਪਾਂ ਨੂੰ ਜਵਾਬ ਦੇ ਜੂ। ਉਹਦੇ ਕਹਿਣ ਵਾਂਗੂ ਇਹ ਦਰਿਆਈ ਘੋੜੇ ਹੁੰਦੇ ਨੇ, ਕਿਤੋਂ ਮਰਜ਼ੀ ਟਪਾ ਲਾ। ਹੁਣ ਸਾਹਮਣੇ ਚੜ੍ਹਾਈ ਆ, ਆਹ ਦੇਖੋ ਕਿੱਡੀ ਵੱਡੀ ਚੜ੍ਹਾਈ। ਆਪਾਂ ਐਵੇਂ ਵੀ ਕਹਿੰਦੇ ਨਾ ਚੱਲ ਬਾਈ ਚੜ੍ਹਾਈ ਚੜ੍ਹ ਜਾ, ਠੀਕ ਆ, ਇਹ ਚੜ੍ਹਾਈ ਵੀ ਚੜ੍ਹ ਜੂ, ਠੀਕ ਆ। ਚੱਲ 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 ਚੱਲ, ਬੰਦਾ ਦਲੇਰ ਚਾਹੀਦਾ ਬਾਈ ਉੱਤੇ, ਠੀਕ ਆ, ਕਿਤੋਂ ਹੀ ਟਪਾ ਲਾ ਇਹਨੂੰ। ਇਹ ਨਹੀਂ ਹੈਗਾ ਵੀ ਘੋੜਾ ਨਹੀਂ ਆਪਦੀ ਦਲੇਰੀ ਘਟਾਉਂਦਾ ਹੁੰਦਾ, ਬੰਦਾ ਘਟਾ ਜਾਂਦਾ, ਠੀਕ ਆ। ਸਾਹਮਣੇ ਹੁਣ ਨਾਲੀ ਆ ਇਹ, ਠੀਕ ਆ, ਐਂ ਟਪਾ ਦਿੰਨੇ ਆ।